ਹਾਲ ਹੀ ਦੇ ਵਿੱਚ ਸਿੱਖ ਫॉर ਜਸਟਿਸ ਦੇ ਨੇਤਾ Gurpatwant Singh Pannu ਦੇ ਵੱਲੋਂ ਦਿਲਜੀਤ ਦੋਸਾਂਝ ਨੂੰ ਇੱਕ ਧਮਕੀ ਦਿੱਤੀ ਗਈ। ਇਹ ਧਮਕੀ ਵਾਇਰਲ ਵੀ ਹੋਈ, ਜਿਸ ਦੇ ਵਿੱਚ ਆਸਟ੍ਰੇਲੀਆ ਦੇ ਸ਼ੋਅ ਨੂੰ ਰੱਦ ਕਰਨ ਦੀ ਗੱਲ ਖਾਸ ਤੌਰ ਤੇ ਮੁੱਖ ਰੱਖ ਕੇ ਸਾਹਮਣੇ ਆਈ ਸੀ। ਪਰ ਇਹਦੇ ਨਾਲ ਨਾਲ ਕੁਝ ਹੋਰ ਵੀ ਖੁਲਾਸੇ ਹੋਏ ਨੇ, ਜਿਸ ਦੇ ਬਾਬਤ ਦਿਲਜੀਤ ਦੋਸਾਂਝ ਨੂੰ Akal Takth Sahib ਦੇ ਉੱਤੇ ਤਲਬ ਕਰਨ ਦੀ ਗੱਲ ਵੀ ਜਿਹੜੀ ਹੈ ਉਹ ਕਹੀ ਗਈ ਹੈ। ਹੁਣ ਮਾਮਲਾ ਜੁੜਿਆ ਇਸ ਜਗ੍ਹਾ ਤੋਂ ਜਿੱਥੇ ਦਿਲਜੀਤ ਦੋਸਾਂਝ ਦਾ ਇੱਕ ਵੀਡੀਓ ਵਾਇਰਲ ਹੁੰਦਾ, ਜਿਹਦੇ ਵਿੱਚ ਉਹ KBC ਦੇ ਉੱਤੇ ਅਮਿਤਾਭ ਬੱਚਨ ਦੇ ਨਾਲ ਇੱਕ ਸ਼ੋਅ ਕਰਨ ਪਹੁੰਚਦੇ ਨੇ, ਜਿਸ ਦੇ ਵਿੱਚ ਅਮਿਤਾਭ ਬੱਚਨ ਦਾ ਜਿਹੜਾ ਇੱਕ ਗਾਣੇ ਗਾਉਂਦੇ ਉੱਥੇ ਜਦੋਂ ਆਏ ਨੇ ਤਾਂ ਉਸ ਦੇ ਵਿੱਚ ਇਹ ਜਿਹੜਾ ਸ਼ੋਅ ਕਾਫੀ ਜ਼ਿਆਦਾ ਪਪੂਲੈਰਿਟੀ 'ਚ ਆਇਆ। ਪਰ ਉਸ ਤੋਂ ਬਾਅਦ ਇੱਕ ਨਾਲ ਦੀ ਨਾਲ ਇੱਕ ਫੋਟੋ ਵਾਇਰਲ ਹੁੰਦਾ ਜਿਸ ਦੇ ਵਿੱਚ KBC ਦੇ ਵਿੱਚ ਦਿਲਜੀਤ ਦੋਸਾਂਝ ਦੇ ਵੱਲੋਂ ਅਮਿਤਾਭ ਬੱਚਨ ਦੇ ਪੈਰ ਛੂਹਣ ਦਾ, ਜਿਸ ਦੇ ਨਾਲ ਜਦੋਂ ਇਹ ਫੋਟੋ ਟਰੋਲ ਹੁੰਦਾ ਤਾਂ ਉਸ ਤੋਂ ਬਾਅਦ ਕਈ ਗੱਲਾਂ ਸਾਹਮਣੇ ਆਉਂਦੀਆਂ ਨੇ। ਦਲਜੀਤ ਨੂੰ ਮਾੜੇ ਚੰਗੇ ਸ਼ਬਦ ਵੀ ਕਈਆਂ ਦੇ ਵੱਲੋਂ ਕਹੇ ਗਏ ਨੇ। ਤਾਂ ਇਹ ਸਾਰਿਆਂ ਦੇ ਬਾਬਤ ਉਸੇ ਦੌਰਾਨ Gurpatwant Singh Pannu, ਜੋ ਕਿ ਖਾਲਿਸਤਾਨੀ ਵੱਖਵਾਦੀ ਨੇਤਾ ਹੈ, ਉਹ ਸਿੱਖ ਫॉर ਜਸਟਿਸ ਦਾ ਮੁਖੀ ਹੈ, ਉਹਦੇ ਵੱਲੋਂ ਖਾਸ ਤੌਰ ਤੇ ਇੱਕ ਧਮਕੀ ਦਿੱਤੀ ਜਾਂਦੀ ਹੈ ਕਿ ਦਿਲਜੀਤ ਦੋਸਾਂਝ ਆਸਟ੍ਰੇਲੀਆ ਦਾ ਦੌਰਾ ਜਿਹੜਾ ਆਪਣਾ ਰੱਦ ਕਰ ਦੇ, ਇਹਨੇ ਸਿੱਖਾਂ ਦੇ ਇੱਕ ਕਾਤਲ ਦਾ ਪੈਰ ਛੂਹਿਆ। ਤਾਂ ਉਹ ਪੈਰ ਛੂਹਣ ਨੂੰ ਲੈ ਕੇ ਦਲਜੀਤ ਨੂੰ ਟਰੋਲ ਕੀਤਾ ਗਿਆ। ਉਸ ਤੋਂ ਬਾਅਦ ਇਹ ਗੱਲ ਜ਼ਰੂਰ ਸਾਹਮਣੇ ਆਈ ਕਿ ਦਲਜੀਤ ਨੂੰ ਜਿਹੜੀ ਧਮਕੀ ਮਿਲੀ Gurpatwant Singh Pannu ਦੇ ਵੱਲੋਂ, ਉਹਦੇ ਵਿੱਚ ਧਮਕੀ ਤਾਂ ਜ਼ਰੂਰ ਹੈ, ਪਰ ਐਸੇ ਦੌਰਾਨ ਦੇ ਵਿੱਚ Gurpatwant Singh Pannu ਦੇ ਵੱਲੋਂ ਸ਼੍ਰੀ Akal ਤਖ਼ਤ Sahib ਦੇ ਜਥੇਦਾਰ ਸਾਹਿਬ ਨੂੰ ਇੱਕ ਪੱਤਰ ਲਿਖਿਆ ਗਿਆ। ਉਸ ਪੱਤਰ ਦੇ ਵਿੱਚ ਇਸ ਆਸਟ੍ਰੇਲੀਆ ਵਾਲੀ ਧਮਕੀ ਦਾ ਕੋਈ ਜ਼ਿਕਰ ਨਹੀਂ ਹੈ। ਉਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਦਿਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਪੈਰ ਛੂਹੇ ਨੇ, ਜਿਹੜਾ ਕਿ 1984 ਦੇ ਵਿੱਚ ਸਿੱਖ ਕਤਲੇ ਆਮ ਦਾ ਕਿਤੇ ਨਾ ਕਿਤੇ ਉਹਦਾ ਇੱਕ ਬਿਆਨ ਉਹਦਾ ਆਧਾਰ ਬਣਦਾ। 31 ਅਕਤੂਬਰ 1984 ਨੂੰ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਦੇ ਵੱਲੋਂ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਕਿਉਂਕਿ ਉਹਨੇ Akal Takth Sahib ਦੇ ਉੱਤੇ ਜਿਹੜੇ ਟੈਂਕ ਚੜ੍ਹਾ ਕੇ ਉੱਥੇ ਗੋਲੀਬਾਰੀ ਕਰਾਈ। ਤਾਂ ਉਸੇ ਦੇ ਤਹਿਤ ਜਿਹੜਾ ਇਹ ਮਾਮਲਾ ਹੋਇਆ ਤਾਂ ਉਸ ਦੇ ਵਿੱਚ 31 ਅਕਤੂਬਰ ਨੂੰ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਗਈਆਂ। ਤੇ ਉਸ ਤੋਂ ਬਾਅਦ ਹੁਣ ਜਿਹੜੀ ਇਹ ਗੱਲ ਜਦੋਂ ਛਿੜੀ ਤਾਂ ਉਸ ਤੋਂ ਵਿੱਚ ਅਮਿਤਾਭ ਬੱਚਨ ਦੇ ਵੱਲੋਂ ਜਿਹੜਾ ਇੱਕ ਬਿਆਨ ਉਸ ਵੇਲੇ 'ਚ ਬੋਲਿਆ ਗਿਆ ਸੀ ਕਿ ਖੂਨ ਦਾ ਬਦਲਾ ਖੂਨ ਹੈ। ਇਹ ਜਿਹੜਾ ਬਿਆਨ ਸੀ ਉਹਦਾ ਕੋਈ ਰਿਕਾਰਡ ਤਾਂ ਨਹੀਂ ਮਿਲਦਾ, ਜਿਹਦੇ 'ਚ ਕੋਈ ਫੁਟੇਜ ਨਹੀਂ ਆਈ ਜਾਂ ਕੁਛ ਨਹੀਂ, ਪਰ ਇਹ ਟੀਵੀ ਦੇ ਉੱਤੇ ਬਿਆਨ ਜਿਹੜਾ ਦੂਰਦਰਸ਼ਨ ਤੇ ਚੱਲਿਆ, ਜਿਸ ਦੇ ਵਿੱਚ ਬਹੁਤੇ ਲੋਕਾਂ ਨੇ ਇਹਨੂੰ ਸੁਣਿਆ ਵੀ ਹੈ, ਕਿਉਂਕਿ ਅਮਿਤਾਭ ਬੱਚਨ ਦੀ ਆਵਾਜ਼ ਦੀ ਇੱਕ ਅਲੱਗ ਪਹਿਚਾਣ ਹੈ। ਉਸ ਵੇਲੇ ਦੀਆਂ ਜਿਹੜੇ ਜਿਨ੍ਹਾਂ ਨੇ ਉਸ 1984 ਦਾ ਸੰਤਾਪ ਹੰਢਾਇਆ, ਉਹਨਾਂ ਨੇ ਇਸ ਬਿਆਨ ਨੂੰ ਸੁਣਿਆ ਸੀ। ਤਾਂ ਉਸ ਦੇ ਤਹਿਤ ਜਿਹੜਾ ਦਿਲਜੀਤ ਦੋਸਾਂਝ ਨੂੰ ਜਿਹੜਾ ਇਹ ਗੱਲ ਜਿਹਦੀ ਧਮਕੀ ਆਈ ਆ, ਉਸ ਦੇ ਬਾਬਤ ਸ਼੍ਰੀ Akal Takth Sahib ਦੇ ਜਥੇਦਾਰ ਨੂੰ Gurpatwant Singh Pannu ਦੇ ਵੱਲੋਂ ਇਹ ਗੱਲ ਉਸ ਚਿੱਠੀ 'ਚ ਕਹੀ ਗਈ ਹੈ, ਜਿਹੜਾ ਉਹਨੇ ਪੱਤਰ ਲਿਖਿਆ ਕਿ ਦਿਲਜੀਤ ਦੋਸਾਂਝ ਨੂੰ Akal Takth Sahib ਦੇ ਉੱਤੇ ਬੁਲਾ ਕੇ ਉਸ ਦੇ ਤੋਂ ਉਹਨੂੰ ਪੁੱਛਿਆ ਜਾਵੇ ਕਿ ਆਖਰ ਉਹਨੇ ਅਮਿਤਾਭ ਬੱਚਨ ਦੇ ਪੈਰ ਕਿਉਂ ਛੂਹੇ ਨੇ। ਹੁਣ ਇਹ ਮਾਮਲਾ ਗੁਰਪਤਵੰਤ ਸਿੰਘ, ਮਾਫ ਕਰਨਾ, Gurpatwant Singh Pannu ਦੇ ਵੱਲੋਂ ਉਠਾਇਆ ਗਿਆ ਤੇ ਜਿਹਦੇ ਵਿੱਚ ਆਸਟ੍ਰੇਲੀਆ ਦੀ ਧਮਕੀ ਦੀ ਗੱਲ ਹੋਈ। ਉਹ ਜ਼ਰੂਰ ਹੈ ਕਿ ਉਹਨੇ ਕਿਹਾ ਕਿ ਆਸਟ੍ਰੇਲੀਆ 'ਚ ਸ਼ੋਅ ਰੱਦ ਕਰਨੇ ਚਾਹੀਦੇ ਨੇ, ਇਹਦਾ ਬਾਈਕਾਟ ਕਰਨਾ ਚਾਹੀਦਾ। ਪਰ ਇਸ ਦੇ ਵਿੱਚ ਜਦ ਅਮਿਤਾਭ ਬੱਚਨ ਨੂੰ ਇਸ ਬਾਰੇ ਪੁੱਛਿਆ ਗਿਆ ਸੀ ਤਾਂ ਉਹਨਾਂ ਨੇ ਸਰਖੜੇ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਡਿਨਾਈ ਕਰਤਾ ਸੀ ਕਿ ਉਹਨਾਂ ਦੀ ਇਸ ਚੀਜ਼ ਦੇ ਨਾਲ ਕੋਈ ਲੇਗਾ ਦੇਗਾ ਨਹੀਂ ਹੈ। ਪਰ ਅਜੇ ਤੱਕ ਉਸ ਬਿਆਨ ਦੇ ਉੱਤੇ ਇਹ ਜ਼ਰੂਰ ਹੈ ਕਿ ਲੋਕਾਂ ਨੇ ਸੁਣਿਆ ਜ਼ਰੂਰ, ਪਰ ਉਹਦਾ ਕੋਈ ਫੁਟੇਜ ਜਾਂ ਵੀਡੀਓ ਜਾਂ ਲਿਖਤੀ ਪ੍ਰਮਾਣ ਅਜੇ ਤੱਕ ਕਹਿੰਦੇ ਵੀ ਕੋਈ ਨਹੀਂ ਮਿਲਿਆ। ਹੁਣ ਸਵਾਲ ਪੈਦਾ ਇਹ ਹੋ ਜਾਂਦਾ ਹੈ ਕਿ ਜਥੇਦਾਰ ਸਾਹਿਬ ਨੂੰ ਪੱਤਰ ਲਿਖ ਕੇ ਦਿਲਜੀਤ ਦੋਸਾਂਝ ਨੂੰ Akal Takth Sahib ਦੇ ਉੱਤੇ ਤਲਬ ਕਰਕੇ ਇਹ ਪੁੱਛਿਆ ਜਾਣਾ ਕਿ ਅਮਿਤਾਭ ਬੱਚਨ ਦੇ ਪੈਰ ਕਿਉਂ ਛੂਹੇ ਨੇ, ਇਹ ਇੱਕ ਵੱਡਾ ਸਵਾਲ ਬਣ ਜਾਂਦਾ, ਕਿਉਂਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਪੈਰ ਛੂਹਣਾ ਇੱਕ ਆਮ ਤਰ੍ਹਾਂ ਦੀ ਪ੍ਰਵਿਰਤੀ ਹੈ। ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਦਿਲਜੀਤ ਦੋਸਾਂਝ ਨੇ ਪੱਗ ਨੂੰ ਉਸ ਸਥਾਨ ਤੱਕ ਪਹੁੰਚਾ ਦਿੱਤਾ ਕਿ ਜਿੱਥੇ ਤੱਕ ਸ਼ਾਇਦ ਅਸੀਂ ਕਹਿ ਸਕਦੇ ਹਾਂ ਕਿ ਵੱਡੀਆਂ ਵੱਡੀਆਂ ਮੱਲਾਂ ਤੇ ਵੱਡੀਆਂ ਸੰਗੀਤ ਜਗਤ ਦੇ ਵਿੱਚ ਇੱਕ ਵੱਡਾ ਨਾਮ ਦਿਲਜੀਤ ਦੋਸਾਂਝ ਹੈ, ਜਿਸ ਦੇ ਵਿੱਚ ਉਹਨੇ ਬੜੀ ਦੂਰ ਤੱਕ ਪੰਜਾਬ ਦਾ ਨਾਮ ਰੌਸ਼ਨ ਕੀਤਾ, ਪੰਜਾਬ ਦੇ ਨਾਲ ਲੈ ਕੇ ਤੁਰਿਆ, ਹਰ ਜਗ੍ਹਾ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ। ਇਸ ਗੱਲਾਂ ਨੂੰ ਲੈ ਕੇ ਵੀ ਉਹਦੇ ਉੱਤੇ ਬਹੁਤ ਕੁਛ ਹੈ, ਜਿਹੜੀਆਂ ਉਹਨੇ ਅੱਛੀਆਂ ਫਿਲਮਾਂ ਵੀ ਜਿਹੜੀਆਂ ਨੇ ਪੰਜਾਬੀ ਸੱਭਿਆਚਾਰ ਨੂੰ ਦਿੱਤੀਆਂ ਨੇ ਤੇ ਉਹਦੇ ਵਿੱਚ ਦਿਲਜੀਤ ਦੋਸਾਂਝ ਦਾ ਪੰਜਾਬੀ ਨੂੰ ਦੁਨੀਆ ਵਿੱਚ ਪ੍ਰਫੁੱਲਤ ਕਰਨ ਦੇ ਲਈ ਵੱਡਾ ਯੋਗਦਾਨ ਹੈ। ਹੁਣ ਦੇਖਣਾ ਇਹ ਬਣ ਜਾਂਦਾ ਕਿ ਸ਼੍ਰੀ Akal Takth Sahib ਪੰਨੂ ਦੁਆਰਾ ਦਿੱਤੀ ਗਈ ਜਿਹੜੀ ਪੱਤਰ ਹੈ ਉਹਦੇ ਉੱਤੇ ਅਮਲ ਕਰਦੇ ਹੋਏ ਦਿਲਜੀਤ ਦੋਸਾਂਝ ਨੂੰ ਉੱਥੇ ਤਲਬ ਕਰਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹ ਜਥੇਦਾਰ ਸਾਹਿਬ ਦਾ ਆਪਣਾ ਫੈਸਲਾ ਜਾਂ ਅਕਾਲ ਤਖਤ ਇਸ ਚੀਜ਼ ਦੇ ਉੱਤੇ ਫੈਸਲਾ ਕਰੇਗਾ। ਪਰ ਇਹ ਗੱਲ ਜ਼ਰੂਰ ਹੈ ਕਿ ਪੰਨੂ ਵੱਲੋਂ ਜਿਹੜੀ ਆਸਟ੍ਰੇਲੀਆ ਦੀ ਧਮਕੀ ਜ਼ਰੂਰ ਹੈ, ਪਰ ਉਹਦੇ ਵਿੱਚ ਇਹ ਪੱਤਰ ਲਿਖ ਕੇ Akal Takth Sahib ਨੂੰ ਦਿਲਜੀਤ ਦੋਸਾਂਝ ਦੇ ਉੱਤੇ ਜਿਹੜਾ ਕਾਰਵਾਈ ਕਰਨ ਦੇ ਲਈ ਕਿਹਾ ਗਿਆ, ਇਹ ਅਸਲ ਖੁਲਾਸਾ ਹੈ ਉਸ ਧਮਕੀ ਦਾ ਜਿਹੜੀ ਕਿ ਇਸ ਵੇਲੇ ਵਾਇਰਲ ਹੋ ਰਿਹਾ ਕਿ ਦਿਲਜੀਤ ਦੋਸਾਂਝ ਨੂੰ Gurpatwant Singh Pannu ਨੇ ਧਮਕੀ ਦਿੱਤੀ ਹੈ।